Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। Orillia ਦੇ ਉੱਤਰ ਵਿੱਚ Highway 11 ਦੇ ਬਰਫੀਲੇ ਹਫੜਾ ਤਫੜੀ ਵਾਲੇ ਤੂਫਾਨ ਵਿੱਚ ਲੋਕ ਅਜੇ ਵੀ ਫਸੇ ਹੋਏ ਨੇ। ਰਾਤ ਦੇ ਹਾਲਾਤ ਅਜੇ ਵੀ ਸੁਧਰਦੇ ਨਜ਼ਰ ਨਹੀਂ ਆ ਰਹੇ। ਰਿਪੋਰਟਾਂ ਵਿੱਚ ਜਿੱਥੇ ਉੱਤਰ ਵਾਲੇ ਖੇਤਰ ਵਿੱਚ ਦੱਸ ਰਹੀਆਂ ਨੇ ਕਿ ਜਿੱਥੇ ਸੈਂਕੜੇ ਟਰੱਕ ਟ੍ਰੇਲਰ ਬਰਫੀਲੇ ਹਾਈਵੇ ਤੇ ਵਾਸ਼ਗੋ ਅਤੇ ਇਸ ਦੇ ਅੱਗੇ ਰੁਕੇ ਹੋਏ ਨੇ ਤੇ ਰਾਤ ਭਰ 45 ਸੈਂਟੀਮੀਟਰ ਤੋਂ ਵੱਧ ਤਾਜ਼ੀ ਬਰਫ਼ਬਾਰੀ ਹੋਈ ਹੈ ਤੇ ਇਹ ਸ਼ੁੱਕਰਵਾਰ ਰਾਤ ਤੋਂ ਕੁਝ ਖੇਤਰਾਂ ਵਿੱਚ ਕੁੱਲ ਇਕੱਠਾ 130 ਸੈਂਟੀਮੀਟਰ ਤੋਂ ਵੱਧ ਆਈ ਹੈ। ਸ਼ਨੀਵਾਰ ਨੂੰ ਦੁਪਹਿਰ ਦੇ ਖਾਣੇ ਤੋਂ ਠੀਕ ਪਹਿਲਾਂ ਹਾਲਾਤ ਵਿਗੜਨੇ ਸ਼ੁਰੂ ਹੋ ਗਏ। ਜਿਵੇਂ ਹੀ ਬਰਫ਼ ਨੇ ਖੇਤਰ ਨੂੰ ਦੱਬਿਆ, ਬਹੁਤ ਸਾਰੇ ਹਾਦਸੇ ਵਾਪਰ ਗਏ, ਜਿਸ ਨਾਲ ਵਿਅਕਤੀਗਤ ਹਾਈਵੇ ਵਾਹਨਾਂ ਨਾਲ ਭਰ ਗਏ ਤੇ ਇਸ ਦਾ ਮਤਲਬ ਸੀ ਕਿ ਬਰਫ਼ ਦੇ ਹੱਲ ਸੜਕਾਂ ਨੂੰ ਸਾਫ਼ ਨਹੀਂ ਕਰ ਸਕਦੇ ਸਨ। ਤੇ ਉੱਥੇ ਦੱਸ ਦਈਏ ਕਿ ਹੋਰ ਬਰਫ਼ ਪੈਣ ਦੇ ਨਾਲ ਹਾਲਾਤ ਵਿਗੜਦੇ ਰਹੇ ਤੇ ਟ੍ਰੈਫਿਕ ਕਤਾਰਬੱਧ ਬਹੁਤ ਲੰਬੇ ਹੋ ਗਏ ਤੇ ਬਰਫ਼ ਦੇ ਵਿੱਚ ਭਰੇ ਹੋਏ ਸਾਈਡ ਲੋਡਰ ਵੀ ਜਿੱਥੇ ਬੰਦ ਹੋ ਗਏ। ਸ਼ਨੀਵਾਰ ਦੁਪਹਿਰ ਵਾਸ਼ਕੋ ਦੇ ਹਾਈਵੇ ਨੂੰ ਬੰਦ ਕਰ ਦਿੱਤਾ ਗਿਆ। ਦਿਨ ਭਰ ਟੋਇੰਗ ਕੰਪਨੀਆਂ ਤੇ ਐਮਰਜੈਂਸੀ ਕਰਮਚਾਰੀ ਯਾਤਰੀ ਵਾਹਨਾਂ ਨੂੰ ਸਾਫ਼ ਕਰਨ ਲਈ ਲੱਗ ਪਏ ਤੇ ਸ਼ਨੀਵਾਰ ਦੇਰ ਰਾਤ ਜਿਹੜੇ ਅਜੇ ਵੀ ਫਸੇ ਹੋਏ ਨੇ, ਉਹਨਾਂ ਨੂੰ ਜਿੱਥੇ ਗ੍ਰੈਂਡ ਹਸਟਨ ਟਾਊਨ ਵਿੱਚ ਜਿੱਥੇ ਲਿਆਂਦਾ ਗਿਆ ਤੇ ਇਸ ਵਿੱਚ ਜਿੱਥੇ ਵਾਰਮਿੰਗ ਸੈਂਟਰ ਵਿੱਚ ਇਸ ਨੂੰ ਬਦਲ ਦਿੱਤਾ ਗਿਆ ਹੈ। ਸ਼ੁਕਰ ਹੈ ਕਿ ਜਨਰੇਟਰ ਲੰਮੇ ਪਾਵਰ ਤੇ ਆਊਟੇਜ ਦੌਰਾਨ ਸਹੂਲਤ ਨੂੰ ਗਰਮ ਕਰਨ ਦੇ ਯੋਗ ਹੋਏ ਸਨ। ਸ਼ਨੀਵਾਰ ਰਾਤ ਭਰ ਬਰਫ਼ਬਾਰੀ ਖੇਤਰ ਨੂੰ ਘੇਰਦੀ ਰਹੀ। OPP ਦਾ ਕਹਿਣਾ ਹੈ ਕਿ ਹਾਈਵੇ ਬੰਦ ਰਹੇਗਾ, ਹਾਈਵੇ 169 ਤੋਂ ਹਾਈਵੇ 118 ਤੱਕ, ਅਤੇ ਦੁਬਾਰਾ ਖੁੱਲ੍ਹਣ ਦੀ ਜਲਦੀ ਉਮੀਦ ਨਹੀਂ ਕੀਤੀ ਜਾ ਸਕਦੀ ਕਿਉਂਕਿ ਕਰਮਚਾਰੀ ਭਾਰੀ ਬਰਫ਼ਬਾਰੀ ਨੂੰ ਹਟਾਉਣ ਦਾ ਕੰਮ ਕਰਨ ਵਿੱਚ ਲੱਗੇ ਹੋਏ ਨੇ। ਤੇ ਉੱਥੇ ਦੱਸ ਦਈਏ ਕਿ ਗ੍ਰੈਮ ਹਸਟਨ ਦੇ ਮੇਅਰ ਹੈਂਡੀ ਲੈਰੋਜ਼ ਨੇ ਕਸਬੇ ਵਿੱਚ ਐਮਰਜੈਂਸੀ ਦੀ ਸਥਿਤੀ ਨੂੰ ਘੋਸ਼ਿਤ ਕਰ ਦਿੱਤਾ ਗਿਆ। ਅਧਿਕਾਰਿਕ ਤੌਰ ਤੇ ਕਸਬੇ ਦੇ ਵਰਚੁਅਲ ਐਮਰਜੈਂਸੀ ਆਪਰੇਸ਼ਨ ਨੂੰ ਸਰਗਰਮ ਕਰ ਦਿੱਤਾ ਗਿਆ। ਮੀਡੀਆ ਰਿਲੀਜ਼ ਦੇ ਅਨੁਸਾਰ ਟਾਊਨ ਅਧਿਕਾਰੀ ਨੇ ਅੱਜ ਸਵੇਰੇ 2:30 ਤੇ ਇਸ ਗੱਲ ਦੀ ਘੋਸ਼ਣਾ ਕੀਤੀ, ਜਿਸ ਵਿੱਚ ਕਿਹਾ ਗਿਆ ਕਿ ਸਮੁਦਾਇ ਨੂੰ ਖਾਸ ਕਰਕੇ ਬਰਫ਼ਬਾਰੀ Highway 11 ਦੇ ਲੰਮੇ ਸਮੇਂ ਤੱਕ ਬੰਦ ਹੋਣ ਦੀ ਐਮਰਜੈਂਸੀ ਸਥਿਤੀ ਬਾਰੇ ਜਾਣੂ ਕਰਵਾਇਆ ਗਿਆ। ਮੀਡੀਆ ਰਿਲੀਜ਼ ਦੇ ਅਨੁਸਾਰ ਜਨਤਾ ਨੂੰ ਇਹ ਜਾਣਨ ਲਈ ਮੁੱਖ ਕਾਰਕ ਵੀ ਜਾਰੀ ਕਰ ਦਿੱਤੇ ਗਏ ਨੇ। ਐਮਰਜੈਂਸੀ ਸੇਵਾਵਾਂ ਸੀਮਤ ਨੇ ਤੇ ਕੁਝ ਸਥਿਤੀਆਂ ਵਿੱਚ ਜਵਾਬ ਦੇਣ ਦੇ ਯੋਗ ਨਹੀਂ ਹੋ ਸਕਦੀਆਂ। ਟਾਊਨ ਸੋਪੋਲੋ ਨੇ ਅਮਲੇ ਨੂੰ ਠੇਕੇਦਾਰਾਂ ਨੂੰ ਸੜਕ ਸਾਫ਼ ਕਰਨਾ ਜਾਰੀ ਰੱਖਿਆ ਹੋਇਆ, ਪਰ ਇਹ ਕੰਮ ਸੀਮਤ ਅਤੇ ਹੌਲੀ ਹੈ ਕਿਉਂਕਿ ਰੁਕਾਵਟਾਂ ਜਿਵੇਂ ਡਿੱਗੇ ਹੋਏ ਦਰਖਤ ਤੇ ਬਿਜਲੀ ਦੀਆਂ ਤਾਰਾਂ, ਪੋਲ ਤੇ ਹੋਰ ਜੋ ਵਾਹਨ ਰਸਤੇ ਵਿੱਚ ਖਰਾਬ ਖੜ੍ਹੇ ਨੇ, ਇਸ ਕਰਕੇ ਵੱਡੀ ਰੁਕਾਵਟ ਬਣੇ ਹੋਏ ਨੇ। ਸ਼ਹਿਰ ਦੇ ਲੋਕਾਂ ਨੂੰ ਘਰ ਵਿੱਚ ਰਹਿਣ ਲਈ ਕਿਹਾ ਗਿਆ। ਕਿਰਪਾ ਕਰਕੇ ਪੈਦਲ ਜਾਂ ਕਾਰ ਦੁਆਰਾ ਯਾਤਰਾ ਕਰਨ ਤੋਂ ਬਚੋ। ਕਿਰਪਾ ਕਰਕੇ ਅਜਿਹੀ ਸਥਿਤੀ ਵਿੱਚ ਬਚੋ ਜੋ ਤੁਹਾਡੇ ਘਰ ਦੇ ਆਸਰਾ ਸਥਾਨ ਦੇ ਵਿੱਚ ਖਤਰਾ ਪਾਉਂਦੀ ਹੈ। ਉਦਾਹਰਨ ਦੇ ਲਈ ਅੱਗ ਤੇ ਅਣਸੁਲਝੀਆਂ ਮੋਮਬੱਤੀਆਂ। ਸੂਬਾਈ ਹਾਈਵੇ 11 ਦੀ ਵਰਤੋਂ ਕਰਦੇ ਹੋਏ ਨਗਰ ਪਾਲਿਕਾ ਨੇ ਦੂਜੇ ਖੇਤਰਾਂ ਵਿੱਚ ਵਾਹਨਾਂ ਤੇ ਉਪਕਰਣਾਂ ਨੂੰ ਲਿਜਾਉਣ ਲਈ ਸ਼ਹਿਰ ਵਿੱਚ ਅਸਮਰੱਥ ਹੁਣ ਤੱਕ ਦੀ ਸਭ ਤੋਂ ਵੱਡੀ ਚੁਣੌਤੀ ਹੈ। ਅਸੀਂ ਹਾਈਵੇ ਤੋਂ ਬਰਫ਼ ਮੁਕਤ ਕਰਾਉਣ ਲਈ ਸੂਬੇ ਵਿੱਚ ਕੰਮ ਕਰ ਰਹੇ ਹਾਂ। ਇਹ ਕਸਬਾ ਗੁਆਂਢੀ ਨਗਰ ਪਾਲਿਕਾ ਨਾਲ ਕੰਮ ਕਰ ਰਿਹਾ, ਜੋ ਕਮਿਊਨਿਟੀ ਦੇ ਆਲੇ ਦੁਆਲੇ ਬਰਫ਼ ਦੀ ਸਫਾਈ ਵਿੱਚ ਸਹਾਇਤਾ ਕਰਨ ਲਈ ਦੋ ਸਰੋਤ ਲੈ ਕੇ ਆ ਰਹੇ ਨੇ। ਜੇਕਰ ਤੁਸੀਂ ਕਿਸੇ ਐਮਰਜੈਂਸੀ ਵਿੱਚ ਹੋ ਤਾਂ ਤੁਸੀਂ ਸਹਾਇਤਾ ਲਈ 911 ਨੂੰ ਡਾਇਲ ਕਰ ਸਕਦੇ ਹੋ। ਓਰੀਲੀਆ ਵਿੱਚ ਬਰਫ਼ ਦੇ ਝੱਖੜ ਨੇ ਸ਼ਨੀਵਾਰ ਨੂੰ ਲਗਭਗ 40 ਸੈਂਟੀਮੀਟਰ ਤੱਕ ਬਰਫ਼ ਨੂੰ ਸੁੱਟ ਦਿੱਤਾ। ਹਾਲਾਂਕਿ ਕਸਬੇ ਦੇ ਉੱਤਰੀ ਹਿੱਸੇ ਵਿੱਚ ਬਹੁਤ ਜ਼ਿਆਦਾ ਬਰਫ਼ ਸੀ। ਅੱਜ ਸਵੇਰੇ ਇੱਕ ਹੋਰ ਤੂਫਾਨ ਅੱਗੇ ਵਧ ਰਿਹਾ ਹੈ। ਇਸ ਦੇ ਦੱਖਣ ਵੱਲ ਜਾਣ ਤੋਂ ਪਹਿਲਾਂ 10 ਤੋਂ 20 ਸੈਂਟੀਮੀਟਰ ਵਾਧੂ ਬਰਫ਼ ਆਉਣ ਦੀ ਉਮੀਦ ਤੇ ਲੋਕਾਂ ਨੂੰ ਅੱਜ ਯਾਤਰਾ ਨਾ ਕਰਨ ਦੀ ਵੀ ਸਰਕਾਰ ਵੱਲੋਂ ਐਲਾਨ ਕੀਤਾ ਗਿਆ। ਇਸ ਤਰ੍ਹਾਂ ਦੀ ਇੱਕ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।